ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। 11:30 ਦਾ ਉਸਤਾਦ ਜੀ ਟਾਈਮ ਹੋ ਗਿਆ ਵਾ ਤੇ ਉੱਠੀਏ ਹੁਣ। ਜਿਆਦੀ ਨਹੀਂ, ਥੋੜ੍ਹੀ ਜਿਹੀ ਨਾ ਮਾਤਰ ਈ ਕੈਨੇਡਾ ਵਾਲਿਓ, ਨਾ ਮਾਤਰ ਈ ਕਰ ਲਈਏ। ਅਗਲਾ ਦਿਨ ਛਿਪਣ ਵਾਲਾ ਹੋ ਗਿਆ ਵਾ। ਅੱਜ ਨਵੇਂ ਵਲੌਗ ਦੀ ਸ਼ੁਰੂਆਤ। ਭੂਆ ਵਾਲੇ ਮੁੰਡੇ ਸਾਰੇ ਵੇਖੋ ਕਿਸ ਤਰ੍ਹਾਂ ਪਏ ਆ, ਕਿਉਂਕਿ ਇਹ ਟੈਨਸ਼ਨ ਫ੍ਰੀ ਹੋ ਗਏ ਆ ਵੀ ਵਿਆਹ ਹੋ ਗਏ ਖਤਮ ਤੇ ਅੱਜ ਸੌਂ ਲਈਏ ਜਿੰਨਾ ਸੌਣਾ ਭਲਕ ਦਾ, ਫੇਰ ਕੰਮ ਸਟਾਰਟ। ਵਿਆਹ ਹੋ ਗਏ ਸਮਾਪਤ ਤੇ ਹੁਣ ਵੇਖ ਕਿਸ ਤਰ੍ਹਾਂ ਵੇਂਹਦੇ ਇੱਕ ਦੂਜੇ ਵੱਲ। ਓਏ ਵਿਆਹ ਸਮਾਪਤ ਹੋ ਗਏ, ਹੁਣ ਕਿਸ ਤਰ੍ਹਾਂ ਵੇਂਹਦੇ ਇੱਕ ਦੂਜੇ ਵੱਲ।
ਤੂੰ ਕੱਲ੍ਹ ਕੀ ਸਾਰਾ ਲਿਖਿਆ, ਵਿਆਹ ਵਾਲੇ ਵੀਰ ਦੀ ਦੇਣ? ਕਹਿ ਦਿਨ ਲਿਖਣਾ ਸੀ।
ਲਿਆ, ਲਿਆ, ਲਿਆ ਪੁੱਤਰ ਓਏ।
ਵਿਆਹ ਵਾਲੇ ਵੀਰ ਦੀ ਦੇਣ।
ਹਾਂ। ਪਤਾ ਨਹੀਂ ਕੀ
ਵਾਲਾ ਵੀਰ ਪਹਿਲਾਂ
ਸਾਲਾ ਕੀ ਲਿਖਦਾ ਇਹਨਾਂ ਨੇ,
ਇਹ ਲਿਖਣੀ ਹੁੰਦੀ। ਹੈਂਗ ਜਿਹਾ ਫੜ ਬਣਾ ਇਹਦੇ।
ਬੋਲਦਾ ਆ ਤੇ ਉਹ ਲਿਖ ਦਿੰਦਾ ਵਾ ਪੰਜਾਬੀ ਚ, ਉਹਨੂੰ ਕਾਪੀ ਕਰਦਾ ਵਾ।
ਇਹਨੂੰ ਭੇਤ ਦੇ। ਤਾਂਹੀਓ ਆਂਹਦੇ ਕਿਸੇ ਬੰਦੇ ਨੂੰ ਭੇਤ ਦੇ।
ਭੇਤ ਦੇ ਨਾ ਤੂੰ। ਸਾਡੇ ਕੋਈ ਡਿਆ ਈ ਨਹੀਂ।
ਇਹਨੂੰ ਭੇਤ ਮਿਲ ਗਿਆ, ਤੂੰ ਆਪ ਈ ਬਾਹਲਾ ਵਧੀਆ ਲੱਗਾ ਟਾਈਪਿੰਗ।
ਲਾਉਣਾ ਸੀ, ਮੂੰਹ ਸੁੱਕਾ ਜਿਹਾ ਪਿਆ ਅੱਜ।
ਖੁਸ਼ਕੀ ਜਿਹੀ ਫੇਰਿਆ ਹੋਣ ਡਈ ਯਾਰ ਮੂੰਹ ਤੇ। ਕੀ ਚੱਕਰ ਯਾਰ?
ਆਹ ਮੁੰਡਾ ਵੀਡੀਓ ਬਣਾਈ ਜਾਂਦਾ।
ਇਹਨੂੰ ਬਣਾਉਣ ਦੇ, ਆਪਣਾ ਈ ਛੱਡਿਆ ਵਾ। ਆ ਗੁਲਾਬ ਜਾਮੁਨ ਖਾਣ ਡਿਆ ਤੇਰਾ ਪਾਪਾ। ਇਹ ਤਾਂ ਖਾਣ ਡਿਆ ਵੀ ਅੱਜ ਈ ਮਿਲਣੇ, ਮੁੜ ਕੇ ਇਹਨੂੰ ਰੋਜ਼ ਆਲੂ ਤੇ ਦਾਲ।
ਦਾਲ।
ਇਹ ਦੋ ਚੀਜ਼ਾਂ ਈ ਦੇਣੀਆਂ ਇਹਨੂੰ ਬਸ।
ਜਾਂ ਵੜੀਆਂ।
ਵੜੀਆਂ ਵੱਧ ਤੋਂ ਵੱਧ ਦੇ ਦਾਂਗੇ ਵਿੱਚ।
ਵੱਧ ਤੋਂ ਵੱਧ ਵੜੀਆਂ, ਵੜੀਆਂ।
ਇਹਦੇ ਵਜ੍ਹਾ ਤੇ ਜਿਹੜਾ ਗਲੋ ਆਇਆ ਰਵੇ। ਤਾਏ ਵੱਡੇ ਕੋਲ ਦਵਾ ਦੇਣਾ।
ਰਸਗੁੱਲੇ ਗਲਾਸ ਚਮ ਚਮ।
ਚਮ ਚਮ ਦਵਾਉਣੀ
ਤੇ ਜਾ ਜਿੱਤ ਕੇ ਫਿਰ ਚਮ ਚਮ ਵਾਲਾ। ਗੁਲਾਬ ਜਾਮੁਨ ਚ
ਉਹ ਆਂਹਦੇ ਲੱਗ ਈ ਜਾਓ।
ਖਾਣੇ ਦਾਣੇ ਨਾ। ਕਾਹਦੇ ਨਾਲ?
ਬੀਬੀ ਦੇ ਜੋਰ ਨਾਲ। ਬੱਤੀ ਦੇ ਲਾ ਦੇਵਾਂਗੇ। ਹੋਰ ਕੀ ਕਰਨਾ ਸੀਗਾ?
ਇਹ ਬਣਾ ਲਾ। ਸਵੇਰਿਆ ਓਏ।
ਸੌਂ ਕੇ ਨਹੀਂ, ਮਾੜਾ ਤਿੜਕ ਕੇ। ਓ ਮੈਂ ਕਿਹਾ ਪਾਂਡੀ ਜੀ।
ਹਾਂਜੀ।
ਤੂੰ ਪੜ੍ਹਿਆ ਕਿ ਨਹੀਂ?
ਮਰੂਬਾ ਫੜ, ਪਰਮਾ, ਪਰਮਾ।
ਤੇਰਾ ਚਾਰ ਜਮਾਤਾਂ ਪੜ੍ਹ ਕੇ ਮੇਰੇ ਨਾਲ ਮੱਥਾ ਲਾਉਣਾ।
ਬਣਾਈ ਜਾ ਸਾਰਿਆਂ ਦਾ। ਇਹ ਕਰਨੇ ਤੂੰ।
ਤੂੰ ਅੱਠ ਪੜ੍ਹ ਗਿਆ।
ਅੱਠ ਪੜ੍ਹੇ, ਮਾਸਟਰ ਨੂੰ ਪੜ੍ਹਾ ਕੇ ਮੁੜ ਆਉਂਦੇ।
ਉਹ ਬੀਏ ਪੜ੍ਹ ਗਿਆ।
ਉਹ ਬੀਏ ਨਹੀਂ ਕੀਤੀ ਮੈਂ।
ਹਾਂ।
ਹੈਂ?
ਪੜ੍ਹ ਕੇ ਗਿਆ, ਪੜ੍ਹਿਆ ਕਿ ਨਹੀਂ ਆ?
ਪਹਿਲੀ ਓ ਫੇਲ ਆ। ਪੀਟੇ ਨੂੰ ਸਕੂਲ ਚੱਕ ਕੇ ਮੁੜਿਆ। ਉਹ ਮੇਰੇ ਸਰਦਾਰ ਕਹਿੰਦੇ ਆ ਰੁਪਈਏ ਦੇਣੇ ਜ਼ਰੂਰ ਆ ਇਹਨਾਂ ਨੂੰ।
ਦੇਣੇ ਕਦੋਂ?
ਹੈਂ? ਪਹਿਲਾਂ ਆ ਕੇ ਦੇਣੇ ਕਿੱਦਾਂ?
ਦੇਣੇ ਕਿੱਦਾਂ?
ਜਦੋਂ ਟੀਕੇ ਲੱਗਣ ਵਾਲੇ ਹੋ ਗਏ।
ਮਰਾਸੀ ਖਹਿੜਾ ਛੁੱਟੇ, ਸਿੱਧੇ ਹਸਪਤਾਲ ਜਾਣ, ਮਗਰੋਂ ਹੀ ਲੱਥਣੇ। ਉਹ ਮੈਂ ਕਿਹਾ ਪਾਂਡੀ ਜੇ ਪੜ੍ਹਿਆ ਕੋਈ ਸ਼ੇਰਬਾਜ਼ੀ ਸੁਣਾ ਦੇ ਮੈਨੂੰ।
ਸ਼ੇਰਬਾਜ਼ੀ ਸੁਣਾ।
ਹਾਂ, ਸੁਣਾ ਫੇਰ ਘੁੰਮ ਕੇ।
ਚਾਂਦ ਨਾ ਹੋ ਤੇ ਸਿਤਾਰੇ ਨਾ ਹੋਣ।
ਓਏ ਕਿਹੜਾ ਸ਼ੇਰ ਆ?
ਹਿੰਦੀ ਦਾ ਸ਼ੇਰ।
ਬੜੇ ਘੁੰਮ ਕੇ ਥੋੜੀ ਕੇ।
ਓਏ ਹਿੰਦੀ ਦਾ।
ਇਹ ਹਿੰਦੀ ਦਾ ਕਿਸੇ ਭਈਏ ਦਾ ਪੁੱਤ ਲੱਗਦਾ। ਚਲੇ ਹਿੰਦੀ ਮਾਰਦਾ ਵਾ। ਓਏ ਕਿੱਦਾਂ ਕਹਿਣਾ ਵਾ?
ਚਾਂਦ ਨਾ ਹੋ ਤੇ ਸਿਤਾਰੇ ਨਾ ਹੋਤੇ।
ਚਾਂਦ ਨਾ ਹੁੰਦੇ, ਸਿਤਾਰੇ ਨਾ ਹੁੰਦੇ, ਦੁਨੀਆ ਹਸੀਨੋਂ ਕੇ ਗੁਜ਼ਾਰੇ ਨਾ ਹੁੰਦੇ।
ਓਏ ਆਪਣੇ ਸਰਦਾਰ ਨਾ ਹੁੰਦੇ ਤੇ ਮਰਾਸੀਆਂ ਦੇ ਗੁਜ਼ਾਰੇ ਨਾ ਹੁੰਦੇ।
ਇਹ ਸੱਚੀ ਗੱਲ ਆ, ਮੇਰੇ ਸਰਦਾਰ ਨਾ ਹੁੰਦੇ ਤੇ ਆਪਣੇ ਗੁਜ਼ਾਰੇ ਵੀ ਨਾ ਹੁੰਦੇ। ਹੈਂ, ਹਲਵਾਈ ਨਾ ਹੁੰਦੇ ਤੇ ਜਿੱਦਾਂ ਦੇ ਆਪਾਂ ਭਟੂਰੇ ਰੋਟੀਆਂ ਖਾਧੇ, ਪਕੌੜੇ ਖਾਧੇ, ਕਰਾਰੇ ਵੀ ਨਾ ਹੁੰਦੇ।
ਸੱਚੀ ਗੱਲ, ਚੰਦੀ ਸਾਹਿਬ ਨਾ ਹੁੰਦੇ ਤੇ ਭਟੂਰੇ ਕਰਾਰੇ ਨਾ ਹੁੰਦੇ।
ਹਨਾ?
ਹਾਂਜੀ, ਹਾਂਜੀ।
ਇੱਕ ਗੱਲ ਹੋਰ।
ਹੋਰ।
ਤੇ ਤੁਹਾਡੀ ਬੇਬੇ ਨਾ ਆਉਂਦੀ, ਆਪਾਂ ਸਾਰੇ ਨਾ ਆਉਂਦੇ। ਨਹੀਂ ਤੇ ਝੋਨੇ ਰੋਤੀ ਆਉਂਦੇ। ਪੰਜੀਰੀ ਉੱਗਿਆ ਕਰਨੀ ਸੀ। ਹੈਂ, ਮੈਂ ਕਿਹਾ ਪੰਡ।
ਹਾਂਜੀ।
ਫੇਰ ਮੇਰੇ ਮਗਰ ਕਹਿ।
ਕੈਸਾ?
ਕਹਿ ਤੁੜਕ ਰੱਸੀ ਤੇ ਬੁੜਕ ਡੰਡਾ।
ਓਹ, ਸ਼ੇਰ ਆ ਗਿਆ, ਤੁੜਕ ਰੱਸੀ ਤੇ ਬੁੜਕ ਡੰਡਾ।
ਭੂਆ ਤੁਹਾਡੀ ਨੂੰ ਭਈਆ ਲੈ ਜਾਵੇ, ਹਾਂ। ਫੁੱਫੜ ਹੋ ਜਾਵੇ ਰੰਡਾ। ਇਹੋ ਹੀ ਉਹਦਾ ਧੰਦਾ। ਇਹ ਸ਼ੇਰ ਮਾੜਾ ਲੱਗਾ?
ਠੰਡਾ ਪੈ ਜਾ।
ਉਹ ਨਲੈਕਾ ਮਾਰ ਮਾਰ ਕੇ ਮੇਰਾ ਪੈਂਟ ਕੋਟ ਪਾੜ ਦਿੱਤਾ।
ਪੈਂਟ ਕੋਟ ਕਿੱਥੇ ਆ?
ਹੈਂ?
ਪੈਂਟ ਕੋਟ ਕਿੱਥੇ ਆ?
ਪੈਂਟ ਕੋਟ ਦੁਕਾਨ ਤੇ ਆ। ਉਹ ਉੱਥੇ ਪਾਟੀ ਜਾਂਦਾ। ਵਧਾਈ ਲੈ ਕੇ ਫੇਰ ਲੈ ਕੇ ਆਉਣਾ।
ਠੰਡਾ ਪੈ ਜਾ।
ਉਹ ਮੇਰੇ ਮਗਰ ਕਹਿ।
ਹਾਂ।
ਕਹਿ, ਦਿਲਾਂ ਵਿੱਚੋਂ ਦਿਨ ਸੋਹਣਾ ਸੰਗਰਾਂਦ ਦਾ।
ਓਹੋ, ਦਿਨਾਂ ਵਿੱਚੋਂ ਦਿਨ ਸੋਹਣਾ, ਦਿਨ ਸੋਹਣਾ ਸੰਗਰਾਂਦ ਦਾ।
ਮੈਂ ਆਪਣੇ ਪਿਓ ਦਾ, ਤੂੰ ਹਰਾਮ ਦਾ। ਇਹ ਮੈਂ ਮਾੜਾ ਲੱਗਾ? ਹੈਂ? ਉਹ ਬੱਲੇ ਤੇਰੇ, ਉਹ ਮੇਰਾ ਨਾਂ ਲਿਖ ਲਾ।
ਨਾਂ ਲਿਖਾ।
ਲਿਖਾਈ ਚੱਲ, ਲਿਖੀ ਚੱਲ।
ਵਧੀਆ ਨਾਂ ਲਿਖਾ।
ਮੇਰੇ ਨਾਂ ਕਾਕਾ।
ਕਾਕਾ ਤੈਨੂੰ?
ਉਹ ਮੇਰਾ ਨਾਂ ਕਾਕਾ, ਜੰਮਿਆ ਵੀ ਕਾਕਾ, ਨਾਂ ਵੀ ਕਾਕਾ।
ਡੈਡੀ ਦਾ ਨਾਂ?
ਉਹ ਨਾ ਮੁੰਡਾ।
ਇਹ ਕੀ ਗੱਲ, ਕਾਕਾ ਤੇ ਮੁੰਡਾ ਤੇ ਤੇਰੇ ਪਿਓ ਮਾਂ
ਗੈਂਡੇ ਦੀ ਗੁੱਡੀ। ਹੱਟੀਓਂ ਲਿਆ ਕੇ ਮੰਮੀ ਕਹਿੰਦੇ ਆ। ਬਾਹਰ ਬਾਹਰ ਦਾਖਲ ਆ। ਐਤਵਾਰ ਦੀ ਐਤਵਾਰ ਬੰਦ ਆ। ਉਹ ਮੈਂ ਕਿਹਾ ਪੰਡ।
ਹਾਂਜੀ।
ਉਹ ਨਲੈਕਾ, ਇੱਥੋਂ ਫੜ ਲਾ ਮੇਰੇ ਵਲੈਤੀਆਂ ਤੋਂ ਵੇਲ।
ਕਿੱਥੇ ਆ?
ਕਹਿੰਦਾ ਭੰਡਾ ਸਾਡਾ ਨਹੀਂ ਇਹਦੇ ਵੇਲ। ਪਰੇ ਹੋ ਕੇ ਬਾਜੀ ਪੇਲ।
ਠੰਡਾ ਹੋ ਜਾ।
ਵੇਲ ਕਿੱਦਾਂ ਵੇਲ।
ਓਏ ਆਪਾਂ ਜਾਣਾ ਕਿੱਥੇ ਆ?
ਜਾਣਾ ਦਿੱਲੀ ਜਹਾਨਾਬਾਦ।
ਦਿੱਲੀ ਜਹਾਨਾਬਾਦ।
ਆਹੋ।
ਅੱਛਾ ਜੀ, ਅੱਛਾ।
ਜਾ ਕੇ ਉੱਥੇ ਜਾ ਕੇ ਸ਼ਕਲ ਦਿਖਾ ਘਰਦਿਆਂ ਨੂੰ ਆਪਦੇ।
ਦਿੱਲੀ ਜਹਾਨਾਬਾਦ ਕੇ ਜਾਓ, ਸ਼ਕਲ ਕੇ ਦਿਖਾ।
ਮੈਂ ਕਿਹਾ ਜਹਾਨਾਬਾਦ ਬਾਹਰ ਹੀ ਜਾਣਾ। ਤੂੰ ਤਾਂ ਹੀ ਉੱਥੇ ਦਾ ਨਾਂ ਹੈ। ਦਿੱਲੀ ਜਹਾਨਾਬਾਦ, ਇਹ ਕੀ ਕਹਿਣਾ?
ਦਿੱਲੀ ਜਾ ਕੇ ਕਾਕਾ ਸਾਡੀ ਲੜਕੀ ਮੰਗੀ ਆ।
ਤੇ ਤੁਹਾਨੂੰ ਲਾਗੇ ਬੰਨੇ
ਓਏ ਆਪਾਂ ਪੱਗ ਵੱਟ ਭਰਾ ਹੋ ਜੀਏ। ਪੱਗ ਵੱਟ ਭਰਾ ਹੋ ਜੀਏ।
ਹੁਣ ਅਸੀਂ ਸਾਰੇ ਭਰਾਵਾਂ ਨੇ ਅੱਜ ਫਤਿਹ ਦਾ ਮੋਰਚਾ ਹੋਣਾ ਅੱਜ ਆਪਣਾ।
ਪਾ ਲਓ, ਦੋਵਾਂ ਦਾ ਵਿਆਹ ਦੀ ਵਧਾਈ ਰਲ ਕੇ।
ਫਿਨਿਸ਼ ਹੋ ਗਿਆ ਹੁਣ, ਜਿਹੜਾ ਚਾਅ ਜਿਹਾ ਸੀ ਸਾਰਾ ਖਤਮ ਹੋ ਗਿਆ ਯਾਰ। ਵੈਸੇ 2 ਸਾਲ ਹੋ ਗਏ ਵਿਆਹ ਉਡੀਕਦੇ, ਤਿੰਨ ਵਿਆਹ, ਤਿੰਨ ਵਿਆਹ। ਤੇ ਹੁਣ ਭੈਣ ਚੋ ਖਤਮ ਹੋ ਗਈ ਕਹਾਣੀ।
ਏਦਾਂ ਹੀ ਮਰ ਜਾਂਗੇ।
ਇਹਦੇ ਤੇ ਮੂੰਹ ਦੇ ਸਾਲਿਆ ਦਿਖੀ ਜਾਂਦਾ ਇਹਨੂੰ ਤੇ। ਇਹਨੂੰ ਉਹ ਦਿਖੀ ਜਾਂਦਾ ਸਿਸਟਮ ਬਸ ਵੀ ਕਿਸ ਤਰ੍ਹਾਂ ਲੋਡ ਲੈਣਾ ਜਾ ਕੇ ਤੇ ਕੀ।
ਸਟੀਅਰਿੰਗ ਦਿਖਣ ਲੱਗ ਪਈ ਆ, ਸੀਟ ਦਿਖਣ ਲੱਗ ਪਈ ਆ।
ਹੁਣ ਤਾਂ 1.5 ਲੱਖ ਦੀ ਮਾਰੀ।
ਨਹੀਂ ਯਾਰ।
ਭਾਜੀ, ਲੰਬਾ ਗੇੜਾ ਦੇ ਦਿਓ, ਲੰਬਾ ਗੇੜਾ।
ਮਹੀਨੇ ਦੇ ਪੰਜ ਸੱਤ ਲੰਮੇ ਗੇੜੇ ਦੇ ਦਿਓ, ਜਿਹਦੇ ਨਾਲ ਸਾਡਾ ਗੁਜ਼ਾਰਾ ਹੋ ਜੇ, ਹੈਨਾ?
ਮੈਂ ਨਹੀਂ ਜਾਣਾ, ਆਇਓ ਨਹੀਂ ਜਾਣਾ, ਉਹ ਗੱਲ ਗੇੜਾ ਵੀ ਲਾਉਣਾ। ਪਿਛਲੀ ਵਾਰ ਵੀ ਇਹੋ ਹੁੰਦਾ ਹੋਣਾ, ਇੰਡੀਆ ਤੋਂ ਆਇਆ।
ਇਹ ਦੁੱਖ ਦੱਸਣ ਡਿਆ ਆਪਦੇ, ਇੰਨਾ ਲੰਬਾ ਕਰਨਾ।
ਬੜਾ ਕੰਮ ਔਖਾ ਵੀ। ਹਾਂ।
ਫੇਰ ਹੋਣਾ ਕੰਮ ਠੰਡਾ ਪਿਆ ਲੈ ਗੀੜਿਆਂ ਖੋਲ੍ਹਣ।
ਕੈਨੇਡਾ ਕੈਨੇਡਾ ਕਰ ਦੇਣਾ ਤੁਸੀਂ ਭੈਣ ਦੋਵੇਂ ਜਣੇ ਗੱਡੀ ਖੁੱਲੀ ਹੋਈ ਜਾਂਦੇ ਆ।
ਹਾਂ, ਚੱਲੇ ਸਾਰੇ ਵੀਰ ਭਠੂਰਿਆਂ ਭਠਾਰਿਆਂ ਨਾਲ ਲੇੜੇ ਪੈ। ਕਰਮਜੀਤ ਭਾਈ ਨੇ ਵੀ ਛਕ ਲਏ ਆ। ਆਹੋ।
ਤੇ ਉਧਰ ਮਾਮਾ ਦਾਅ ਲਾਉਂਦਾ ਫਿਰੇ, ਉਹਦਾ ਡੈਡੀ ਵੀ ਅਸੀਂ ਚੁੱਕਣੀ ਆ, ਉਧਰ ਮੈਂ ਤੇ ਰਾਜਾ ਦਾਅ ਲਾਉਂਦੇ ਫਿਰੇ। ਸਾਨੂੰ ਨਾ ਚੋਰਾਂ ਨੂੰ ਰਾਖੀ ਪਾਇਆ ਤੇ ਮੈਂ ਹਾਂ ਤਾਂ ਰਾਜਾ ਕਹਿੰਦਾ ਕਿੱਦਾਂ ਮਾਂ ਦੱਬ ਦੋ।
ਆਹ ਕਿੱਥੋਂ ਫੜੀ ਹੋਣੇ ਬੋਤਲਾਂ ਆਈਆਂ?
ਹੁਣ ਸਾਰੇ ਜਣੇ।
ਨਹੀਂ ਤੇ ਹੁਣ ਕੀ ਕੰਘੀ ਪਾਉਣੀ ਵਿੱਚ, ਕੀ ਕਰਨਾ ਬੰਦ ਕਰਨ ਨੂੰ?
ਉਹ ਜਨਰੇਟਰ ਦੇ ਥੱਲੇ, ਜਨਰੇਟਰ ਦੇ ਥੱਲੇ।
ਜਦੋਂ ਇੱਧਰ ਆਉਣਾ ਨਾ ਰਾਜਾ, ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਕੌਫੀ ਥਾਂ ਦੇ ਉੱਤੇ ਕੱਪੜਾ ਦੇ
ਭਾਂਡੇ ਭੂੰਡੇ ਯਾਰ, ਇੱਕ ਵਾਰ ਪਾਣੀ ਮਾਰ ਲਈਂ ਸਾਰਿਆਂ ਨੂੰ ਓਏ।
ਉੱਥੋਂ ਵੀ ਕੱਢੀ ਸੀ ਮੈਂ ਉਦਣ, ਜਿੱਦਣ ਤੁਹਾਡੇ ਕੋਲ ਲੇਟ ਗਿਆ ਵਾਂ, ਉਦਣ ਸੂਰਾਂ ਦੇ।
ਯਾਰ ਆਹ ਕਿੱਦਾਂ ਛਿੱਲੀ ਦਾ ਵਾ?
ਬਾਈ ਦਈਆ ਕੇ ਬਸ ਛਿੱਲੀ ਜਾ।
ਆ ਲਾ ਦੇਣਾ।
ਲਾ ਦੇ। ਉਹ ਇੱਥੋਂ ਇੰਨੀ ਕੁ ਲੱਗ ਪਰੋਣੇ ਨਾ ਲੱਦ ਕੇ ਲੈ ਜਾਣੇ ਪੈਣ ਮੁੜ ਕੇ ਪੁੱਛ ਲੈ।
ਹੋ ਗਿਆ ਸਾਡਾ ਨਾ।
ਪਹਿਲੀ ਫੋਟੋ ਇਹਨਾਂ ਨੂੰ ਵਿਖਾਈ, ਹੋਣ ਵਾਲੀ ਵਿਖਾਈ ਬਾਅਦ ਚ।
ਨਹੀਂ, ਵਾਕਿਆ ਮੰਨ ਗਏ ਆ ਭਰਾਵਾ, ਗੁੜਾਂ ਦੀ ਗੁਥਲੀ ਆ ਤੇ। ਛਕ ਲਓ ਫਰੂਟ।
ਲਾਉਂਦਾ ਮੂੰਹ ਨੂੰ ਵੀ ਪਤਾ ਲੱਗੇ ਵੀ ਪਾਣੀ ਬੜੀ ਤੇਜ਼ ਲੱਗੀ।
ਨਾਲੇ ਬਿਸਲਰੀ ਦਿਖਾਉਂਦਾ, ਬਿਸਲਰੀ ਪੀਂਦਾ ਮੈਂ ਮੰਡ 'ਚ ਵੀ।
ਉਹ ਇਹ ਵੀ ਯਾਦਾਂ ਹੀ ਰਹਿ ਜਾਂਦੀਆਂ ਭਾਜੀ।
ਹਾਂ।
ਮੇਰੇ ਕੋਲ ਵੀ ਇਸ ਤਰ੍ਹਾਂ ਹੀ ਸਿਸਟਮ।
ਹੁਣ ਬਣਾ ਕੇ ਕੌਫੀ ਸਾਰੇ ਵੀਰਾਂ ਨੂੰ ਪਿਆਉਣੇ ਆ। ਲੈ, ਅਸੀਂ ਕੌਫੀ ਆਖਿਆ, ਉਹ ਕੌਫੀ ਮੰਗਣ ਡਿਆ। ਚੱਲ ਚਾਹ ਬਣਾ ਦੇ, ਵਧੀਆ ਬਣਾਈ ਫਿਰ ਹੁਣ। ਭਾਈ ਹਰਜਿੰਦਰ ਸਿੰਘ ਸੈਫ ਨਾਲ ਮਾਣਾ। ਕੌਫੀ ਦਾ ਇੱਕ ਪਾਊਚ ਵਿੱਚ ਦੇ ਦੀਂ ਉਤਰਾ ਹੀ, ਉਹ ਟੇਸਟ ਹੋ ਜਾਊਗਾ। ਕੋਈ ਚੱਕਰ ਹੀ ਨਹੀਂ ਇਹਨੂੰ ਵੀ। ਇੱਕ ਇੱਕ ਪਾ ਦੇ ਵਿੱਚ, ਟੇਸਟ ਹੀ ਕਰਾਉਣਾ। ਆਹ ਪਿਆ। ਨਹੀਂ, ਆਹ ਇੱਧਰ ਪਿਆ ਸੀ ਯਾਰ, ਸੱਤੇ ਰੱਖਿਆ।
2007 ਚ ਲਈ
ਯਾਰ ਮਾਨ, ਮੇਰੀ ਬਣਾ ਪੁੱਤ ਨਾਲ।
ਅਸਲ ਕੱਖ ਕਾਣ ਵੀ ਗੱਲ ਦਾ ਹੀ ਆ।
ਉਹ ਇਸ ਤਰ੍ਹਾਂ ਬਣਦੀ ਲਈ ਫਿਰ।
ਉਹ ਬੰਦੇ ਬਦਲ ਕੇ ਬਹਿ ਜਾ ਕਰੋ ਯਾਰ। ਇੱਥੇ ਆ। ਇੱਥੇ ਆ। ਉਹ ਇੱਧਰ ਆ ਵਿਚਾਲੇ, ਆ ਮੁੰਡੇ ਨੂੰ ਵਿਚਾਲੇ ਪਾਓ ਯਾਰ। ਹਾਂ, ਆ ਜਸਵੰਤ ਵਿਚਾਲੇ ਪਾਓ।
ਜਿੰਦੇ ਆ ਯਾਰ ਤੂੰ।
ਆ ਮੇਰੀ ਸੁਣ ਗੱਲ, ਆ ਰਾਜੇ ਵਾਲੀ ਰਫਲ ਦੇ ਨਾਲ ਮਾਰਿਆ, ਉਹਦੇ 'ਚ ਫੈਰ ਪਰਲੇ ਬੰਨੇ ਮਾੜੀ ਜਿਹੀ ਇੱਟ ਅੜੀ ਰਹਿ ਗਈ ਆ, ਤੇ ਜੇ ਕਿਤੇ ਇੰਨੀ ਕੁ ਵਾਟੋਂ ਹੋਰ ਮਾਰਿਆ ਹੁੰਦਾ ਤੇ ਮੈਨੂੰ ਲੱਗਦਾ ਆ ਬਾਥਰੂਮ ਦੇ ਢਾ ਦੇਣਾ।
ਯਾਰ, ਇਹਦੇ ਚ ਕਿਹੜਾ ਲੈਂਟਰ?
ਅਜੇ ਤੂੰ ਹਿਸਾਬ ਲਾ ਲਾ ਵੀ ਪ੍ਰੈਸ਼ਰ ਨਹੀਂ
ਸਿੱਧੀ ਕੰਧ ਹੀ ਆ।
ਇੱਟ ਪਾੜਨੀ ਗੁਰੂਆ ਸੌਖੀ ਆ? ਆ ਕੁੜੀਆ ਤਿੱਖੀ ਕਰਕੇ ਉਹਨੇ ਦੂਜੇ ਪਾਸੇ ਲਗਾਤੀ।
ਵੇਖਣ ਲੱਗਾ ਕਿੰਨੀ ਕੁ ਗਈ ਗਾ। ਉਂਗਲ ਪਾ ਤੀ ਵਿੱਚ, ਉਂਗਲ ਹੀ ਸੜ ਚੱਲੀ।
ਉਂਗਲ ਭਰਾਵਾ,
ਉਂਗਲ ਸੱਤੇ ਨੇ ਪਾ ਤੀ ਆ, ਵੇਖ ਨਾ ਕਿੰਨੀ ਕੁ ਮੋਰੀ ਗਾਂਹ ਹੋਈ ਆ। ਓਏ ਕੁੜੀ ਆ ਮੜੂਈ ਬੜੀ ਕੁੜੀ ਹੋਈ।
ਉਹ ਸਿੱਕਾ ਜਿਹਾ ਵਿੱਚ ਹੀ ਹਲੇ।
ਇਹਨੂੰ ਪਤਾ ਨਹੀਂ ਵੀ ਚੱਲੀ ਮੋਰੀ।
ਗੱਲ ਵੇਲਾ ਪੰਜਾਬੀ ਬੋਲੀ ਕਿੱਧਰ ਲੱਗ ਜਾਂਦੀ।
ਚਲੋ ਯਾਰ, ਥੋੜਾ ਥੋੜਾ।
ਇਹ 315 ਦੇ ਨਾਲੋਂ ਤਾਂ ਫਿਰ ਬਹੁਤ ਮਾਰ ਜਾਂਦੀ ਯਾਰ ਇਹਦੀ।
ਜਿਆਦੀ ਇਹ ਮੌਤ ਜਿਆਦੀ।
ਇੱਕ ਰਫਲ ਮਤਲਬ ਗੋਲੀ ਤਿੱਖੀ ਤੇ ਇੱਕ ਮਾਰ ਜਾਂਦੀ।
ਜਿੰਨੀ ਤਿੱਖੀ 315 ਨਾਲੋਂ ਲੰਮੀ ਆ ਗੋਲੀ।
ਗੋਲੀ ਨਾ ਫਰਕ ਪੈਣਾ।
ਮਿਣ ਕੇ ਵੇਖ ਤੂੰ, ਤੈਨੂੰ ਇਸੇ ਕੰਮ ਤੇ ਰੱਖਿਆ ਹੁਣ ਓਨਾ ਟਾਈਮ ਪੱਕਾ ਨਾ ਸਮਝ ਲਈ ਹੁਣ।
ਦੱਸਣ ਦਾ ਰਾਜਾ, ਇਸੇ ਰਫਲ ਦੀ ਗੋਲੀ 200 ਰੁਪਏ ਦੀ।
ਹੁਣ ਇਸ ਤਰ੍ਹਾਂ ਨਾ ਵੀਡੀਓ ਪਹਿਲਾਂ ਕਿਸੇ ਨੂੰ ਵਿਖਾ ਦਿਆ ਇਹ।
ਇਹਦੇ ਵਿੱਚ ਗੱਲਾਂ ਡਿਲੀਟ ਕਰਨੀਆਂ ਪੈਣੀਆਂ।
ਇਹ ਜ਼ਿਆਦਾ ਹੀ ਰੱਖੀ ਆ ਭਾਈ, ਇਹ ਕਿਹੜਾ ਅਪਲੋਡ ਕਰਨੀ ਆ?
ਨਹੀਂ ਅਪਲੋਡ।
ਬਾ ਫੇਰ ਠੀਕ ਆ, ਤੇ ਮੇਰੀ ਦਾੜ੍ਹੀ ਪਾਓ ਫੁੱਲ। ਤੂੰ ਦਾਤਰ ਕਿਤੇ ਚੱਕੀ ਫਿਰਦਾ?
ਕੀ ਪਾਉਣ ਲੱਗਾ ਵੱਢ ਕੇ?
ਗਧਾਰੀ, ਗਧਾਰੀ, ਇਹਦਾ ਨਾਂ ਕੀ ਨਾਂ ਆ? ਮਾਣਾ। ਮਾਣਾ।
ਕਿੱਧਰਲੇ ਬੰਨੇ ਮੱਗ ਮੁੱਗ ਹੁੰਦੇ ਆ ਮਾੜੇ ਮੋਟੇ?
ਬਾਕੀ ਯਾਰ।
ਮੱਗ ਤਾਂ ਹੁਣ ਡਾਫ ਚ ਹੀ ਹੋਣੇ ਆ, ਇਹਨਾਂ ਨੂੰ ਵਾੜੀਏ ਮੈਂ ਤਾਂ।
ਡਾਬਾਂ ਹੀ ਹੋਣੇਗਾ।
ਪਤਾ ਲੱਗੇ ਕਿਵੇਂ ਮਾਰੀ।
ਚੁੱਕ ਕੇ ਰੋਟੀ ਦੇਣੇ ਭਾਈ।
ਸ਼ਾਮ ਨੂੰ ਪਰੌਣੇ ਨਾਲ ਸਿਆਣੇ ਜਾਣਾ, ਪਰੌਣੇ ਨਾਲ ਸਿਆਣੇ ਜਾਣਾ ਸ਼ਾਮ ਨੂੰ।
ਨਾਲੇ ਕਢਾ ਲਿਆ ਪਹਿਲਾਂ।
ਪ੍ਰਾਹੁਣਾ ਗਾਲ ਤੋਂ ਪਰਹੇਜ਼ ਹੀ ਕਰਦਾ ਵਾ।
ਉਹਨੂੰ ਜਦੋਂ ਪਤਾ ਲੱਗ ਗਿਆ ਮੈਂ ਵੀ ਗਾੜੀਆਂ ਦਾ, ਹੱਸ ਪਿਆ ਫਿਰ। ਮੁੜ ਗਿਆ ਨਹੀਂ।
ਉਹ ਯਾਰ ਫਿਰ
ਯਾਰ ਨਹੀਂ, ਮੁੜ ਕੇ ਨਾ ਇੰਨਾ ਹੱਸਿਆ, ਮੈਨੂੰ ਆਂਹਦਾ ਹੁਣ ਲੈ ਆਓ ਡੰਗਰ। ਇਹ ਡਰ ਜਾਂਦੇ ਆ। ਮੇਰਾ ਇਹ ਹਿਸਾਬ ਆ, ਮੈਂ ਉਹਦੇ ਨਾਲ ਹੱਸ ਪੈਂਦਾ ਗਾੜੀ ਜੋ ਕੰਟਰੋਲ ਚ ਆ ਜਾਂਦਾ, ਨਹੀਂ ਤਾਂ ਗੁਰੂਆ ਆ ਰੁੱਖ ਖਲੋਤਾ ਗਾੜੀ ਦੇ ਇਸ ਤਰ੍ਹਾਂ। ਇਹ ਨਿਕਲ ਆਏ, ਇਹ ਕਹਿੰਦੇ ਅਸੀਂ ਨਹੀਂ ਜਾਣਾ। ਮੈਂ ਖਲੋਇਓ ਫਿਰ, ਮੈਂ ਹੀ ਜਾਣਾ, ਮੈਂ ਹੀ ਕਰਦਾ।
ਨਹੀਂ, ਇਹ ਪੱਠੇ ਨਹੀਂ ਵੱਢਣ ਦਿੰਦਾ।
ਬੱਲੇ ਬੱਲੇ।
ਰਾਜਾ ਦਾ ਵੀ ਉਹਦੇ ਲਾਗੇ।
میں کہیا لاگے نہ آ جائیں، اوس طرح پھڑیا نہیں جانا۔ لاگے نہ اوہدے آ جائیں کتے۔ جے اوہنے تینوں بھجل بھج کے پھڑ لیا، بھجیا نہیں اوتھوں پھڑیا۔ پر توں لاگے نہ آ جائیں، جے کتے تینوں اوہنے ਪੁੱਤ ਪੁੱਤ کر کے پھڑ لیا فیر۔
فیر گیا۔
جیہڑے حساب نال جا کے ہے آہندا ہووے، پھڑدا تاں ہوؤ اک واری ایہنوں۔
پیندا ہونا۔
نہیں ایویں آہندا ہونا۔
پیندا تے ہونا۔ سارے آپاں مار کے گیڑا ویراں نال تے دکھا کے ایہناں نوں فصل واڑی، فیر چلدے آں ڈیرے تے جا کے، فیر بہنے، گلاں باتاں ماراں گے تے فیر چلاں گے پنڈ نوں۔ ویاہواں دا سیزن ہو گیا ختم ہن، ہن کماں کاجاں تے چڑھدے آں تے ویہندے آں۔ ایہہ بہت دوروں دوروں ویر آئے آ آپاں نوں ملن۔ فیروزپوروں کوئی آیا وا، ہے نا بھا جی؟
یار۔
کر گل۔
ڈرمی چ پا لو یار، کتھے کھانی آ؟
ہن پے گئیاں سانوں شاماں، اج ہنیرا ہو گیا فل۔ بندے گپھا پانی چھک کے تے ہن چلدے پنڈ نوں سارے جنے۔ کتھے میرا پروہنا ساڈا بلاگر؟
کھاندے تسیں؟
اچھا، گل سن میری۔
ہاں جی۔
تھوڑا پا بھانڈے چ پا، چل چل۔
کھڑ جو۔
مڑ کے ایہو ای آکھنا یار، پیر مچوڑیا گیا پروہنے۔ اوئے آ وانس جیہا دوجے لوک رکھو یار۔ کڈھ لو باہر ایدھروں۔ اپنا ٹائم ہنیرا ہو گیا، چلیے ہن۔
ایہہ رفل بھلا کیہدے کول سی؟ بس ٹھیک، بہہ جا توں۔ او بہہ جا بھراوا، لبڑ جو بھورا، فیر کی دھو لاں گے۔
ایہہ جیہڑا زیادہ رونق لاؤندا، ایہہ وڈا پروہنا ساریاں نوں۔
ਹੁਣ ਵੇਖਾਂ ਨਾ ਏਦਾਂ ਫੜੀਆਂ ਕਿਸ ਤਰ੍ਹਾਂ ਵੇਖਾਂ।
ਹਾਂ ਭਾਈ ਦਾ ਨਾਂ ਤੇ
ਟਿਕਾਣੇ ਤੇ ਬਣਾਈ ਨਾ ਬਲੌਗ।
ਹਾਂ।
ਹੁਣ ਆਪਣੀ ਨਾ ਕਿਤੇ ਆਪਾਂ ਹੀ ਨਾ ਬਣਾ ਦਈਏ ਬਲੌਗ, ਇਹ ਨਾ ਵੀਡੀਓ ਚਲਾ ਛੱਡਿਓ। ਚੁੱਪ ਕਰੀਏ ਭਰਾਵਾ।
ਇਹ ਕੇ ਡਰਦਾ ਬੜਾ ਨਾ।
ਇਹਨਾਂ ਹੋਰ ਕੋਈ ਨਹੀਂ, ਨਾਲ ਦੀ ਨੂੰ ਤਾਂ ਜ਼ਰੂਰ ਵਿਖਾਉਣਗੇ ਨਾ ਵੀਡੀਓ। ਬਣਾਉਣ ਡਿਆ ਜੀ। ਫਸਾ ਦੇ।
ਉਦਾਂ ਨਹੀਂ ਜੇ ਹਟਦਾ ਨਹੀਂ ਯਾਰ।
ਬਸ ਫੋਨ ਦੀ ਲੈਣ
ਖਿੱਚੋ ਰੱਸਾ ਓਏ।
ਖਿੱਚਣ ਲੱਗ ਗਏ। ਕੱਲਾ ਕੱਲਾ ਜਣਾ ਉਤਰਿਓ, ਉਹਨੂੰ ਉਤਰ ਲੈਣ ਦਿਓ, ਫੇਰ ਦੂਜਾ ਜਣਾ।
ਮਜ਼ੇ ਮਜ਼ੇ, ਚਲੋ। ਬੇੜੀ ਪੁੱਤ।
ਇਹ ਨਾ ਬੂਥੇ ਪਰਨੇ ਪਿਆ ਹੋਵੇ ਕੋਈ। ਵਲੌਗ ਚ ਉਤਰ ਹੀ ਆ ਜੀ।
ਨਹੀਂ, ਮਨਰੂਪ ਲਈ ਖੜਨਾ ਏ।
ਚਲੋ ਸ਼ੁਰੂ।
ਗੱਡੀ 'ਚ ਮੈਂ ਮੋਟਰਸਾਈਕਲ ਤੇ।
ਉੱਧਰ ਪੈ ਗਿਆ ਉਹਦਾ। ਗੱਲ ਸੁਣ।
ਬਸ ਹੁਣ।